ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ ਬਹੁਤ ਕਸੂਤਾ ਫਸ ਚੁੱਕਾ ਹੈ। ਦੋ ਅਪਡੇਟਾਂ ਨੇ। ਇੱਕ ਤਾਂ ਮੋਹਾਲੀ ਅਦਾਲਤ ਵੱਲੋਂ ਉਹਦੀ ਜ਼ਮਾਨਤ ਜਿਹੜੀ ਸੀ ਉਹ ਰੱਦ ਕਰ ਦਿੱਤੀ ਗਈ ਹੈ। ਵੈਸੇ ਇਹਨਾਂ ਦੇ ਚਮਚੇ ਕੱਲ੍ਹ ਪੋਸਟਾਂ ਪਾਉਂਦੇ ਸੀ ਜੀ, ਲੋਅਰ ਕੋਰਟ ਵਿੱਚੋਂ, ਸੈਸ਼ਨ ਕੋਰਟ ਵਿੱਚੋਂ ਜ਼ਮਾਨਤਾਂ ਰੱਦ ਹੁੰਦੀਆਂ ਹੁੰਦੀਆਂ ਨੇ, ਹਾਈ ਕੋਰਟ ਨੇ ਜ਼ਮਾਨਤ ਦੇਣੀ ਹੁੰਦੀ ਹੈ। ਮੈਂ ਤੁਹਾਨੂੰ ਦੱਸ ਦਿੰਦਾ ਵੀ ਹੁਣ ਹਾਈ ਕੋਰਟ ਵੀ ਛੋਟੀਆਂ ਅਦਾਲਤਾਂ ਨੂੰ ਚੈਲੰਜ ਨਹੀਂ ਕਰਦੇ। ਜੋ ਫੈਸਲਾ ਛੋਟੀਆਂ ਅਦਾਲਤਾਂ ਵਿੱਚ ਹੋ ਗਿਆ ਉਹੀ ਮੰਨਿਆ ਜਾਂਦਾ, ਕਿਉਂਕਿ ਇਹ ਐਨਡੀਪੀਐਸ ਅਤੇ ਜਿਹੜੀ ਪ੍ਰਾਪਰਟੀ ਬਣਾਈ ਹੈ ਦੋ ਨੰਬਰ ਦੇ ਵਿੱਚ, ਉਹ ਕੇਸ ਹੈ। ਤੇ ਨਾਲ ਹੀ ਹੁਣ ਇੱਕ ਹੋਰ ਪੰਗਾ ਪੈ ਗਿਆ। ਉਹ ਪੰਗਾ ਕੀ ਹੈ? ਸਤਪ੍ਰੀਤ ਸੱਤਾ ਜਿਹੜਾ ਕੈਨੇਡਾ ਦੇ ਵਿੱਚ ਰਹਿੰਦਾ ਹੈ, ਛੇ ਹਜ਼ਾਰ ਕਰੋੜ ਦਾ ਜਿਹੜਾ ਨਸ਼ੇ ਦਾ, ਚਿੱਟੇ ਦਾ ਧੰਦਾ ਕੀਤਾ ਸੀ, ਉਹ ਮਾਮਲੇ ਵਿੱਚ ਬਹੁਤ ਵੱਡੀ ਕਾਰਵਾਈ ਹੋਈ ਹੈ। ਇੰਟਰਪੋਲ ਵੱਲੋਂ ਜਿਹੜਾ ਬਲੂ ਕਾਰਨਰ ਨੋਟਿਸ ਜਾਰੀ ਕੀਤਾ ਗਿਆ, ਉਹਦਾ ਮਤਲਬ ਇਹ ਹੈ ਵੀ ਸਤਪ੍ਰੀਤ ਸੱਤੇ ਨੂੰ ਕੈਨੇਡਾ ਤੋਂ ਵਾਪਸ ਲਿਆਂਦਾ ਜਾਊਗਾ। ਇਹ ਪੰਜਾਬ ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਬਹੁਤ ਵੱਡੀ ਕਾਰਵਾਈ ਹੈ। ਹੁਣ ਇਹ ਛੇ ਹਜ਼ਾਰ ਕਰੋੜ ਦਾ ਜਿਹੜਾ ਧੰਦਾ, ਮਜੀਠੀਏ ਦਾ ਸਾਥੀ ਹੈ ਇਹ ਸਤਪ੍ਰੀਤ ਸਿੰਘ ਸੱਤਾ, ਤੇ ਇਹਨਾਂ ਨੇ ਰਲ ਮਿਲ ਕੇ ਇਹ ਧੰਦਾ ਕੀਤਾ। ਹੁਣ ਜਦੋਂ ਇਹਨੂੰ ਵਾਪਸ ਲਿਆਂਦਾ ਜਾਊ ਤਾਂ ਮਜੀਠੀਏ ਦੀਆਂ ਮੁਸ਼ਕਲਾਂ ਜਿਹੜੀਆਂ ਹੋਰ ਵਧਣਗੀਆਂ, ਕਿਉਂਕਿ ਇਹ ਗਵਾਹੀ ਦੇ ਤੌਰ ਤੇ ਵੀ ਬੰਦੇ ਨੂੰ ਪੇਸ਼ ਕੀਤਾ ਜਾਊ, ਉਹ ਜਿਹੜੇ ਕਾਲੇ ਚਿੱਠੇ ਨੇ ਉਹ ਵੀ ਹੋਰ ਖੁੱਲਣਗੇ। ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਵੀ ਬਿਕਰਮ ਸਿੰਘ ਮਜੀਠੀਆ ਹੁਣ ਲੰਬੇ ਸਮੇਂ ਲਈ ਅੰਦਰ ਜਾ ਸਕਦਾ ਔਰ ਜਿਹੜੀ ਪ੍ਰਾਪਰਟੀ ਇਹਦੀ ਬਣਾਈ ਹੈ ਤੇ ਉਹ ਗਵਰਨਮੈਂਟ ਵੱਲੋਂ ਜ਼ਬਤ ਕੀਤੀ ਜਾਊਗੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਕਿਉਂਕਿ ਜਦੋਂ ਅਦਾਲਤਾਂ ਦੇ ਵਿੱਚ ਕੇਸ ਚੱਲਦੇ ਨੇ, ਉੱਥੇ ਇਹ ਸਾਰੇ ਸਬੂਤ ਦੇਣੇ ਪੈਂਦੇ ਨੇ ਵੀ ਇੰਨੀ ਪ੍ਰਾਪਰਟੀ ਕਿਵੇਂ ਬਣ ਗਈ, ਕਾਰੋਬਾਰ ਕੀ ਸੀ, ਇਹ ਸਾਰਾ ਕੁਝ ਦੱਸਣਾ ਪੈਂਦਾ। ਹੁਣ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਇਹ ਸਤਪ੍ਰੀਤ ਸੱਤੇ ਦੀ ਹੈ, ਉਹ ਇਹ ਹੈ ਵੀ ਇਹ ਇਹਦਾ ਹਿੱਸੇਦਾਰ ਹੈ, ਮਜੀਠੀਏ ਦਾ ਸਾਥੀ ਰਿਹਾ, ਤੇ ਇਹਨਾਂ ਨੇ ਜੋ ਚਿੱਟਾ ਵੇਚਿਆ, ਔਰ ਇਹਦੇ ਕੋਲੇ ਕਹਿੰਦੇ ਫੋਨ ਦੇ ਵਿੱਚੋਂ ਲਿਸਟਾਂ ਸੀ, ਉਹ ਜਿਹੜੇ ਡਰੱਗ ਡੀਲਰਾਂ ਦੇ ਨਾਲ ਫੋਨ ਕੀਤੇ ਜਾਂਦੇ ਸੀ, ਜਿਹੜੀਆਂ ਡਰੱਗ ਮਨੀ ਦੀਆਂ ਟ੍ਰਾਂਜੈਕਸ਼ਨਾਂ ਹੁੰਦੀਆਂ ਸੀ, ਉਹਦੀ ਵੀ ਲਿਸਟ ਇਹਦੇ ਕੋਲੇ ਕਹਿੰਦੇ ਹੈਗੀ ਆ, ਔਰ ਇਹਦੇ ਫੋਨ ਰਾਹੀਂ ਸਾਰਾ ਡਾਟਾ ਫਰੋਲਿਆ ਜਾ ਚੁੱਕਾ ਹੈ। ਮਤਲਬ ਬਹੁਤਾ ਲੰਬਾ ਚੌੜਾ ਕਹਿਣ ਦੀ ਕੁਛ ਲੋੜ ਨਹੀਂ, ਇਹ ਸਾਬਤ ਹੋ ਗਿਆ ਵੀ ਜਿਹੜਾ ਚਿੱਟਾ ਪੰਜਾਬ ਦੇ ਵਿੱਚ ਵੇਚਿਆ ਔਰ ਜਿਹੜੇ ਹਜ਼ਾਰਾਂ ਘਰ ਚਿੱਟੇ ਦੇ ਨਾਲ ਉਜਾੜੇ ਗਏ ਨੇ, ਉਹਦਾ ਕਸੂਰਵਾਰ ਕੌਣ ਹੈ, ਉਹਦਾ ਮੁਲਜ਼ਮ ਕੌਣ ਹੈ? ਬਿਕਰਮ ਸਿੰਘ ਮਜੀਠੀਆ ਤੇ ਸਤਪ੍ਰੀਤ ਸਿੰਘ ਸੱਤਾ। ਵੈਸੇ ਇਹ ਸਾਰਾ ਕੁਝ ਜਿਹੜਾ ਬੋਨੀ ਅਜਨਾਲਾ ਇਹਦਾ ਪੀਏ ਰਿਹਾ, ਉਹਨੇ ਵੀ ਸਾਰਾ ਕੁਝ ਦੱਸਤਾ ਸੀ। ਔਰ ਉਦੋਂ ਪਹਿਲਾਂ ਜਿਹੜਾ ਜਗਦੀਸ਼ ਸਿੰਘ ਭੋਲੇ ਤੇ ਕੇਸ ਚੱਲਦਾ ਸੀ, ਉਹ ਜੇਲ੍ਹ ਵਿੱਚ ਰਹਿ ਕੇ ਆਇਆ, ਉਹਨੇ ਸਾਰਾ ਕੁਝ ਦੱਸਿਆ ਹੋਇਆ। ਹੁਣ ਤਾਂ ਇਹ ਬਰੀਕੀ ਦੇ ਨਾਲ ਜਾਂਚ ਹੋ ਰਹੀ ਹੈ। ਬਸ ਇਹੀ ਪੁੱਛਣਾ ਵੀ ਜਿਹੜਾ ਇਹ ਹਜ਼ਾਰਾਂ ਕਰੋੜਾਂ ਦਾ ਚਿੱਟਾ ਵੇਚਿਆ, ਵੀ ਉਹ ਡਰੱਗ ਮਨੀ ਕਿੱਦਾਂ ਘੁਮਾ ਕੇ ਤੁਸੀਂ ਆਪਣੇ ਕਾਰੋਬਾਰ ਤੇ ਲਾਈ ਹੈ, ਇਹ ਕਾਰੋਬਾਰ ਐਡਾ ਵੱਡਾ ਕਿਵੇਂ ਕੀਤਾ, ਇੰਨਾ ਪੈਸਾ ਕਿਵੇਂ ਇਕੱਠਾ ਹੋ ਗਿਆ। ਹੁਣ ਤਾਂ ਬਸ ਇਹ ਤਾਰਾਂ ਬਰੀਕੀ ਦੇ ਨਾਲ ਜੋੜੀਆਂ ਜਾ ਰਹੀਆਂ ਨੇ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਹੈ, ਕਈ ਗੱਲਾਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਬਹੁਤ ਸੀਰੀਅਸ ਲੈਣਾ ਪੈਂਦਾ ਔਰ ਉਹਨਾਂ ਤੇ ਗੌਰ ਕਰਨੀ ਪੈਂਦੀ ਹੈ। ਵੈਸੇ ਜਿਹੜੇ ਨੀਲੀਆਂ ਪੱਗਾਂ ਵਾਲੇ ਅਕਾਲੀਆਂ ਦੇ ਚਮਚੇ ਨੇ, ਖੁਦ ਅਕਾਲੀ ਨੇ, ਅਕਲੋਂ ਖਾਲੀ ਨੇ, ਉਹ ਧਮਕੀਆਂ ਵਗੈਰਾ ਦਿੰਦੇ ਆ, ਫੋਨ ਤੇ ਮੈਸੇਜ ਭੇਜਦੇ ਹੁੰਦੇ ਆ, ਕਮੈਂਟਾਂ ਵਿੱਚ ਬੜਾ ਕੁਝ ਕਹਿੰਦੇ ਆ ਵੀ ਤੁਸੀਂ ਕਿਉਂ ਨਾ ਬੋਲਦੇ ਹੋ। ਸਾਡੀ ਕਿਸੇ ਬੰਦੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੈਗੀ। ਮੈਂ ਅੱਜ ਤੱਕ ਮਜੀਠੀਏ ਨੂੰ ਕਦੇ ਮਿਲਿਆ ਨਹੀਂ ਤੇ ਨਾ ਹੀ ਅਸੀਂ ਇਹੋ ਜਿਹੇ ਲੋਕਾਂ ਨੂੰ ਮਿਲਣਾ। ਅਸੀਂ ਗੱਲ ਤਾਂ ਕਰ ਰਹੇ ਹਾਂ ਵੀ ਇਹਨਾਂ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਪੰਜਾਬ ਦੀ ਨੌਜਵਾਨੀ ਨੂੰ ਚਿੱਟੇ ਦੇ ਨਾਲ ਮੌਤ ਦੇ ਮੂੰਹ ਵਿੱਚ ਧਕੇਲ ਦਿੱਤਾ। ਮਤਲਬ ਵੀ ਜਿਹੜੇ ਹਜ਼ਾਰਾਂ ਘਰ ਉਜਾੜੇ ਨੇ, ਉਹ ਚਿੱਟੇ ਨੇ ਉਜਾੜੇ ਨੇ। ਹੁਣ ਉਹ ਚਿੱਟੇ ਦਾ ਵਪਾਰੀ ਕੌਣ ਹੈ? ਬਿਕਰਮ ਸਿੰਘ ਮਜੀਠੀਆ। ਇਸ ਕਰਕੇ ਗੱਲ ਕਰ ਰਿਹਾ ਵੀ ਇਹ ਸੀਰੀਅਸ ਹੈ, ਇਹਨੂੰ ਸੀਰੀਅਸ ਕਰਕੇ ਲਿਆ ਕਰੋ ਵੀ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਵਿੱਚ ਨਸ਼ਾ ਵੇਚਿਆ, ਨੌਜਵਾਨ ਮਰਵਾਏ ਨੇ, ਉਹਨਾਂ ਲੋਕਾਂ ਤੇ ਯਕੀਨ ਨਹੀਂ ਕਰ ਸਕਦੇ। ਉਹ ਜਿਹੜੇ ਅਕਾਲੀ ਅਕਲੋਂ ਖਾਲੀਆਂ ਦੀ ਮੈਂ ਗੱਲ ਕਰਦਾ, ਇਹ ਹਲੇ ਵੀ ਹਟਦੇ ਨਹੀਂ, ਹਲੇ ਵੀ ਮਜੀਠੀਆ ਜਿੰਦਾਬਾਦ, ਮਜੀਠੀਆ ਪੰਥਕ ਲੀਡਰ ਹੈ, ਮਜੀਠੀਏ ਦੀ ਦੇਣ ਬਹੁਤ ਹੈ, ਹਲੇ ਵੀ ਇਹ ਚਵਲਾਂ ਮਾਰਨੋਂ ਹਟਦੇ ਨਹੀਂ। ਪਰ ਜਿੰਨਾ ਚਿਰ ਅਸੀਂ ਲੋਕ ਨਹੀਂ ਜਾਗਾਂਗੇ, ਯਾਰ ਜ਼ਰੂਰੀ ਥੋੜ੍ਹੀ ਹੈ ਵੀ ਇਹ ਮਿਨਿਸਟਰ ਰਿਹਾ, ਬਾਦਲਾਂ ਦੀ ਸਰਕਾਰ ਰਹੀ ਹੈ, ਵੀ ਅਕਾਲੀਆਂ ਦੀ ਸਰਕਾਰ ਰਹੀ ਹੈ, ਜ਼ਰੂਰੀ ਥੋੜ੍ਹੀ ਹੈ। ਬਹੁਤ ਵੱਡੀਆਂ ਵੱਡੀਆਂ ਉਦਾਹਰਨਾਂ ਨੇ ਜਿਹੜੀਆਂ ਬਿਕਰਮ ਸਿੰਘ ਮਜੀਠੀਏ ਦੇ ਨਾਲ ਜੁੜਦੀਆਂ ਨੇ, ਔਰ ਉਹਨਾਂ ਉਦਾਹਰਨਾਂ ਦਾ ਸੱਚ ਇਹ ਹੈ ਵੀ ਇਹਨਾਂ ਲੋਕਾਂ ਨੇ ਕਿਵੇਂ ਪਿੰਡਾਂ ਦੇ ਵਿੱਚ ਆਪਣੇ ਡਰੱਗ ਡੀਲਰ ਪੈਦਾ ਕੀਤੇ, ਔਰ ਉਹ ਲੋਕ ਜਿਹੜੇ ਲੋਕ ਪੈਸੇ ਦੇ ਲਾਲਚ ਵਿੱਚ ਆ ਕੇ ਰਾਤੋਂ ਰਾਤ ਅਮੀਰ ਬਣਨਾ ਚਾਹੁੰਦੇ ਸੀ, ਉਹਨਾਂ ਲੋਕਾਂ ਨੇ ਕਿਵੇਂ ਨੌਜਵਾਨਾਂ ਨੂੰ ਚਿੱਟੇ ਤੇ ਲਾਇਆ। ਪਹਿਲਾਂ ਇਹਨਾਂ ਨੇ ਫਰੀ ਦੇ ਕੇ ਦੋ ਚਾਰ ਦਿਨ ਗਾਹਕ ਪੈਦਾ ਕਰ ਲਏ, ਫਿਰ ਉਹ ਨੌਜਵਾਨ ਇਹਨਾਂ ਨੇ ਗਾਹਕ ਬਣਾਏ ਜਿਨ੍ਹਾਂ ਦੇ ਕੋਲੇ ਘਰ ਦੇ ਵਿੱਚ ਚਾਰ ਪੈਸੇ ਹੈਗੇ ਸੀ, ਕਿਸੇ ਕੋਲੇ ਜ਼ਮੀਨ ਸੀ, ਕਿਸੇ ਦਾ ਕੋਈ ਕਾਰੋਬਾਰ ਸੀ, ਮਤਲਬ ਜਿਹੜਾ ਸਾਨੂੰ ਜਦੋਂ ਚਿੱਟਾ ਵੇਚੀਏ ਪੈਸੇ ਦੇ ਸਕੇ, ਉਹਨਾਂ ਨੌਜਵਾਨਾਂ ਨੂੰ ਲਾਇਆ। ਵੀ ਜਿਹੜੇ ਗਰੀਬ ਪਰਿਵਾਰਾਂ ਦੇ ਮੁੰਡੇ ਸੀ ਉਹਨਾਂ ਨੂੰ ਲਾ ਦਿੱਤਾ। ਤੇ ਜਦੋਂ ਉਹਨਾਂ ਦੀ ਇਹ ਨਸ਼ੇ ਦੀ ਜਿਹੜੀ ਤੋੜ ਸੀ ਪੂਰੀ ਨਾ ਹੋਈ, ਚਿੱਟਾ ਨਾ ਮਿਲਿਆ, ਤਾਂ ਫਿਰ ਉਹਨਾਂ ਨੇ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਉਹਨਾਂ ਨੇ ਕਤਲੇਆਮ ਕੀਤਾ। ਆ ਜਿਹੜੇ ਆਪਾਂ ਕਹਿੰਦੇ ਨਾ ਕਿ ਬਾਲੀਆਂ ਲੁੱਟ ਲਈਆਂ, ਕਿਸੇ ਦਾ ਫੋਨ ਖੋਹ ਲਿਆ, ਕਿਸੇ ਦਾ ਤਾਲਾ ਤੋੜ ਲਿਆ, ਕਿਸੇ ਦੇ ਘਰ ਚੋਰੀ ਹੋ ਗਈ, ਇਹ ਸਾਰੇ ਚਿੱਟੇ ਤੇ ਲੱਗ ਚੁੱਕੇ ਸੀ। ਹੁਣ ਇੰਨੇ ਪੈਸੇ ਘਰ ਦੇ ਕੌਣ ਦੇਣ? ਠੀਕ ਹੈ, ਕੋਈ ਅਮੀਰ ਘਰ ਦਾ ਬੱਚਾ ਹੋ, ਉਹ ਦੋ ਚਾਰ ਸਾਲ ਕੱਢ ਗਿਆ, ਘਰੋਂ ਪੈਸੇ ਲਈ ਗਿਆ। ਹੁਣ ਜਿਹੜੇ ਗਰੀਬ ਸੀ ਜਦੋਂ ਉਹ ਲਾ ਗਏ, ਉਹ ਤਾਂ ਚੋਰੀਆਂ ਕਰਨਗੇ। ਆ ਜਿਹੜੇ ਕਹਿੰਦੇ ਤਾਰਾਂ ਵੱਢ ਲੈਂਦੇ ਆ, ਫਲਾਣਾ ਕਰ ਲੈਂਦੇ ਆ, ਇਹ ਸਾਰੇ ਚਿੱਟੇ ਤੇ ਲਾਏ ਹੋਏ ਸੀ। ਤੇ ਚਿੱਟੇ ਤੇ ਲਾਉਣ ਵਾਲੇ ਕੌਣ ਨੇ? ਬਿਕਰਮ ਸਿੰਘ ਮਜੀਠੀਏ ਵਰਗੇ ਨੇ। ਕਈ ਵਾਰੀ ਵੀਡੀਓ ਆਉਂਦੀ ਹੈ ਕਿ ਆਹ ਮੁੰਡੇ ਨੇ ਤਾਰਾਂ ਵੱਢੀਆਂ, ਫੜ ਕੇ ਕੁੱਟੀ ਜਾਂਦੇ ਹੁੰਦੇ ਆ, ਉਹ ਨਸ਼ੇੜੀ ਹੁੰਦਾ। ਤੇ ਹੁਣ ਜਿਹੜੇ ਕੁੱਟਣ ਵਾਲੇ ਨੇ ਉਹ ਵੀ ਨਹੀਂ ਸੋਚਦੇ ਵੀ ਇਹਨਾਂ ਨੂੰ ਚਿੱਟੇ ਤੇ ਲਾਇਆ ਕਿਹਨੇ। ਹੁਣ ਚਿੱਟਾ ਕੋਈ ਆਮ ਨਸ਼ਾ ਤਾਂ ਹੈ ਨਹੀਂ ਕਿਸੇ ਦੁਕਾਨ ਤੋਂ ਮਿਲ ਜਾਊਗਾ, ਕਰੋੜਾਂ ਰੁਪਈਆਂ ਦੇ ਵਿੱਚ ਉਹਦੀ ਕੀਮਤ ਹੈਗੀ ਆ। ਮਤਲਬ ਇਹ ਜੋ ਕਾਲਾ ਧੰਦਾ ਚਿੱਟੇ ਦਾ ਦੌਰ ਸ਼ੁਰੂ ਕੀਤਾ ਬਿਕਰਮ ਸਿੰਘ ਮਜੀਠੀਏ ਨੇ ਕੀਤਾ। ਹੁਣ ਮਾਨਯੋਗ ਮੋਹਾਲੀ ਦੀ ਅਦਾਲਤ ਵੱਲੋਂ ਤਾਂ ਜਿਹੜੀ ਜ਼ਮਾਨਤ ਦੀ ਅਰਜ਼ੀ ਸੀ ਉਹ ਰੱਦ ਕਰ ਦਿੱਤੀ ਹੈ, ਤੇ ਜਿਹੜਾ ਇਹਦਾ ਸਾਥੀ ਸੀ ਕੈਨੇਡਾ ਵਿੱਚ ਬੈਠਾ ਹੈ, ਉਹਨੂੰ ਹੁਣ ਪੰਜਾਬ ਲਿਆਂਦਾ ਜਾਊ ਸਤਪ੍ਰੀਤ ਸੱਤੇ ਨੂੰ। ਛੇ ਹਜ਼ਾਰ ਕਰੋੜ ਦਾ ਡਰੱਗ ਦਾ ਧੰਦਾ ਇਹ ਚਿੱਟਾ ਵੇਚਿਆ ਇਹਨਾਂ ਨੇ, ਜਾਣੀ ਕਿ ਹੁਣ ਬਿਕਰਮ ਸਿੰਘ ਮਜੀਠੀਆ ਚੰਗੀ ਤਰ੍ਹਾਂ ਫਸ ਚੁੱਕਾ ਹੈ। ਮਤਲਬ ਕਹਿਣ ਤੋਂ ਵੀ ਕੁਛ ਨਾ ਕੁਛ ਪੰਜਾਬ ਦੇ ਵਿੱਚ ਠੱਲ ਪਊ, ਉਹਨਾਂ ਲੋਕਾਂ ਨੂੰ ਵੀ ਥੋੜ੍ਹੀ ਬਹੁਤੀ ਅਕਲ ਆਊ। ਔਰ ਇਹ ਜਿਹੜੀ ਖਬਰ ਹੈ ਨਾ ਛੇ ਹਜ਼ਾਰ ਕਰੋੜ ਦੀ, ਜਾਣੀ ਕਿ ਵੀ ਜਿਹੜਾ ਸਤਪ੍ਰੀਤ ਸੱਤੇ ਨੂੰ ਕੈਨੇਡਾ ਤੋਂ ਲਿਆਂਦਾ ਜਾਣਾ ਹੈ, ਇੰਟਰਪੋਲ ਨੇ ਬਲੋ ਕਰਨਾ ਨੋਟਿਸ ਜਾਰੀ ਕੀਤਾ ਹੈ।
ਇਹਦੇ ਵਿੱਚ ਇੱਕ ਹੋਰ ਵੀ ਪੰਗਾ ਪੈਣਾ, ਜਿਹੜੇ ਰਾਜਨੀਤਿਕ ਲੋਕ ਨੇ ਨਾ, ਉਹਨਾਂ ਦੇ ਵਿੱਚ ਵੀ ਤਰਸੱਲੀ ਮਚੂ, ਕਿਉਂਕਿ ਲੀਡਰਾਂ ਦੇ ਨਾਲ ਵੀ ਤਾਰਾਂ ਜੁੜਦੀਆਂ ਨੇ। ਬਹੁਤ ਵੱਡੇ ਵੱਡੇ ਅਫਸਰ ਵੀ ਇਹਦੇ ਵਿੱਚ ਫਸਦੇ ਆ, ਕਿਉਂਕਿ ਜਦੋਂ ਸਤਪ੍ਰੀਤ ਸੱਤੇ ਨੂੰ ਇੰਡੀਆ ਲਿਆਤਾ ਗਿਆ, ਪੰਜਾਬ ਲਿਆਂਦਾ ਗਿਆ, ਉਦੋਂ ਉਹਨੇ ਬਹੁਤ ਲੋਕਾਂ ਦੇ ਨਾਂ ਲੈਣੇ ਆ। ਨਾਂ ਤਾਂ ਆਪ ਅਗਲਾ ਡਰਦਾ ਆਪ ਹੀ ਲਊਗਾ, ਅਗਲੇ ਨੇ ਆਪ ਹੀ ਕਹਿਣਾ ਮੈਂ ਕਿਉਂ ਫਸਾਂ। ਜਿਨ੍ਹਾਂ ਨੇ ਇਹ ਕਾਲੀਆਂ ਕਰਤੂਤਾਂ ਕਰਾਈਆਂ ਨੇ, ਉਹਨਾਂ ਦਾ ਵੀ ਅਗਲਾ ਨਾਂ ਲਊਗਾ। ਜਾਣੀ ਕਿ ਪੋਲੀਟੀਕਲ ਲੀਡਰ, ਜਿਹੜੇ ਸਿਆਸੀ ਲੀਡਰ ਨੇ, ਉਹ ਵੀ ਫਸਣਗੇ, ਵੱਡੇ ਅਫਸਰ ਵੀ ਇਹਦੇ ਵਿੱਚ ਫਸਣਗੇ। ਪਰ ਇਹਦਾ ਕਰਤਾ ਧਰਤਾ ਕੌਣ ਹੈ? ਬਿਕਰਮ ਸਿੰਘ ਮਜੀਠੀਆ ਹੈ ਜੀ, ਜਿਹੜਾ ਇਸ ਵਕਤ ਜੇਲ੍ਹ ਵਿੱਚ ਬੰਦ ਹੈ ਨਾਭੇ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।